Sant Baba Attar Singh ji ਮਹਾਂਪੁਰਖ ਜਿਨ੍ਹਾਂ ਨੇ ਬੰਦਗੀ ਕੀਤੀ, ਨਾਮ ਜਪਿਆ, ਤੇ ਅੱਜ ਸੰਗਤਾਂ ਜਦੋਂ ਵੀ ਆਉਂਦੀਆਂ ਤੇ ਧੰਨ ਧੰਨ ਸੰਤ ਬਾਬਾ ਅਤਰ ਸਿੰਘ ਜੀ ਆਪਣੇ ਮੁਖ ਤੋਂ ਸ਼ਬਦ ਵਰਤਦੇ। ਇਹਦਾ ਭਾਵ ਹੁੰਦਾ ਵੀ ਕੁਰਬਾਨ ਜਾਣਾ। ਅਸੀਂ ਬਲਿਹਾਰ ਜਾਂਦੇ ਹਾਂ ਐਸੇ ਮਹਾਂਪੁਰਖਾਂ ਦੇ, ਜਿਨ੍ਹਾਂ ਮਹਾਂਪੁਰਖਾਂ ਨੇ ਬੰਦਗੀ ਕਰਕੇ ਆਪਣਾ ਸਾਰਾ ਜੀਵਨ ਜਿਹੜਾ ਤੇ ਉਹ ਲੇਖੇ ਦੇ ਵਿੱਚ ਲਾ ਦਿੱਤਾ। ਸਾਰੇ ਜੀਵਨ ਸ਼ੁਰੂ ਤੋਂ ਜੇ ਉਹਨਾਂ ਦਾ ਜੀਵਨ ਅਸੀਂ ਪੜ੍ਹੀਏ ਤੇ ਬਾਲਪਨ ਤੋਂ ਲੈ ਕੇ ਤੇ ਟੋਟਲ ਸਾਰਾ ਜੀਵਨ ਆਪਣਾ ਲਾਇਆ, ਬੰਦਗੀ ਦੇ ਵਿੱਚ ਹੀ ਜੁੜੇ ਰਹੇ। ਜਦੋਂ ਅਸੀਂ ਬੰਦਗੀ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਡੀ ਗੱਲ ਹੈਗੀ। ਹੁਣ ਇਸ ਧਰਤੀ ਤੇ ਆ ਕੇ ਉਹਨਾਂ ਨੇ ਭਾਗ ਲਾਏ, ਇਸ ਧਰਤੀ ਦੇ ਉੱਪਰ ਆਏ ਤੇ ਅੱਜ ਜਦੋਂ ਵੀ ਜ਼ਿਕਰ ਹੁੰਦਾ ਹੈ ਸੰਤ ਬਾਬਾ ਅਤਰ ਸਿੰਘ ਜੀ ਦਾ ਨਾਮ ਆਉਂਦਾ ਤੇ ਨਾਮ ਦੇ ਨਾਲ ਮਸਤੂਆਣਾ ਸਾਹਿਬ ਵੀ ਆਉਂਦਾ। ਬੇਸ਼ੱਕ ਦੀ ਜਨਮ ਮਹਾਂਪੁਰਖਾਂ ਦਾ ਚੀਮਾ ਵਿਖੇ ਹੋਇਆ, ਪਰ ਉਹਨਾਂ ਦੇ ਨਾਮ ਦੇ ਨਾਲ ਸੰਤ ਬਾਬਾ ਅਤਰ ਸਿੰਘ ਜੀ ਚੀਮਾ ਨਹੀਂ ਆਉਂਦਾ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ। ਹੁਣ ਇਸ ਜਗ੍ਹਾ, ਇਸ ਸਥਾਨ ਤੇ ਆ ਕੇ ਉਹਨਾਂ ਨੇ ਬੰਦਗੀ ਕੀਤੀ, ਜਗ੍ਹਾ ਤੇ ਆਏ। ਇਹ ਸਾਡੇ ਲਈ ਸਭ ਤੋਂ ਵੱਡੀ ਗੱਲ ਹੈ।